ਸਮਾਜ ਦੇ ਵਿੱਚ ਕੁਝ ਲੋਕ ਬੇਸ਼ਰਮੀ ਦੀ ਹੱਦ ਕਿੰਨੀ ਪਾਰ ਕਰ ਸਕਦੇ ਨੇ, ਉਸ ਬਾਰੇ ਇੱਕ ਖਬਰ ਦਿਖਾਉਣ ਜਾ ਰਹੇ ਹਾਂ। ਖਬਰ ਪਟਿਆਲੇ ਤੋਂ ਹੈ। ਪਟਿਆਲਾ ਦੇ ਰਿਸ਼ੀ ਕਲੋਨੀ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੂਰੇ ਪੰਜਾਬ 'ਚ ਇਸ ਗੱਲ ਦੀ ਚਰਚਾ ਹੋ ਗਈ ਕਿ ਲੋਕ ਕਿੰਨੇ ਬੇਰਹਿਮ ਹੋ ਸਕਦੇ ਨੇ। ਤੇ ਇਸ ਤੋਂ ਬਾਅਦ ਪਟਿਆਲਾ ਦੇ ਵਿੱਚ ਬਾਲ ਅ, ਜੋ ਅ, ਸ- ਸੂਬੇ ਦਾ ਬਾਲ ਸੁਰੱਖਿਆ ਅ, ਕਮਿਸ਼ਨ ਹੈ, ਉਸ ਦੇ ਜੋ ਚੇਅਰਪਰਸਨ ਨੇ ਉਹ ਵੀ ਪਹੁੰਚੇ, ਪੁਲਿਸ ਮੁਲਾਜ਼ਮ ਪਹੁੰਚੇ, ਪੁਲਿਸ ਦੇ ਆਲਾ ਅਫਸਰ ਪਹੁੰਚੇ ਇੱਕ ਬੱਚੇ ਦਾ ਹਾਲ ਜਾਣਨ ਲਈ, ਜਿਸ ਦੀ ਉਮਰ ਕਰੀਬ-ਕਰੀਬ ਦੱਸਿਆ ਜਾ ਰਿਹਾ ਅੰਦਾਜ਼ੇ ਦੇ ਮੁਤਾਬਕ ਕਿ ਦਸ ਕੁ ਸਾਲ ਦੀ ਹੋਏਗੀ। ਗੱਲ ਇਹ ਹੈ ਕਿ ਪਟਿਆਲਾ ਦੇ ਰਿਸ਼ੀ ਕਲੋਨੀ ਦੇ ਵਿੱਚ ਇੱਕ ਮਕਾਨ ਦੇ ਵਿੱਚੋਂ ਇੱਕ ਬੱਚੇ ਨੂੰ ਰੈਸਕਿਊ ਕੀਤਾ ਗਿਆ। ਹੁਣ ਫਿਲਹਾਲ ਉਸ ਦਾ ਇਲਾਜ ਚੱਲ ਰਿਹਾ ਹੈ। ਰੈਸਕਿਊ ਕਰਨ ਤੋਂ ਬਾਅਦ ਉਸ ਬੱਚੇ ਦੇ ਨਾਲ ਜੋ ਕੁਝ ਹੋਇਆ, ਉਸ ਬੱਚੇ ਨੇ ਜੋ ਹੱਡ ਬੀਤੀ ਸੁਣਾਈ, ਉਸ ਤੋਂ ਬਾਅਦ ਹਰ ਉਹ ਅ, ਅਮਨ ਪਸੰਦ ਸ਼ਖਸ ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸ਼ਖਸ ਨੂੰ ਗੁੱਸਾ ਸਭ ਤੋਂ ਪਹਿਲਾਂ ਆਏਗਾ। ਉਸ ਤੋਂ ਬਾਅਦ ਜੋ ਖ- ਅ, ਇਸ ਪੂਰੀ ਖਬਰ ਹੈ, ਉਸ ਨੂੰ ਸੁਣਨ ਤੋਂ ਬਾਅਦ ਗੁੱਸਾ ਆਣਾ ਲਾਜ਼ਮੀ ਇਸ ਕਰਕੇ ਵੀ ਹੈ ਕਿਉਂਕਿ ਇੱਕ ਛੋਟੇ ਬੱਚੇ ਤੇ ਤਸ਼ੱਦਦ ਢਾਉਣ ਦੇ ਇਲਜ਼ਾਮ ਲੱਗੇ ਨੇ ਇੱਕ ਔਰਤ ਵੱਲੋਂ ਤੇ ਉਸ ਦੇ ਨਾਲ ਰਹਿੰਦੇ ਇੱਕ ਸ਼ਖਸ ਵੱਲੋਂ। ਮਾਮਲਾ ਪਟਿਆਲਾ ਦੇ ਰਿਸ਼ੀ ਕਲੋਨੀ ਦਾ ਹੈ, ਜਿੱਥੇ ਇੱਕ ਮਕਾਨ ਦੇ ਵਿੱਚ ਇਲਜ਼ਾਮ ਲਗਾਇਆ ਗਿਆ ਕਿ ਉਸ ਬੱਚੇ ਤੋਂ ਮਜ਼ਦੂਰੀ ਕਰਵਾਈ ਜਾ ਰਹੀ ਸੀ। ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਉਸ ਬੱਚੇ ਨੂੰ ਕਰੀਬ-ਕਰੀਬ ਅੱਧਾ ਦਰਜਨ ਕੁੱਤਿਆਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ, ਨਾਲ ਦੀ ਨਾਲ ਹੀ ਘਰ ਦੇ ਅੰਦਰ ਸਾਫ਼ ਸਫਾਈ ਤੋਂ ਲੈ ਕੇ ਹੋਰ ਨਿੱਕੇ-ਮੋਟੇ ਕੰਮ ਕਰਵਾਏ ਜਾਂਦੇ ਸੀ। ਇਸ ਤਰ੍ਹਾਂ ਦੇ ਇਲਜ਼ਾਮ ਨੇ। ਗੱਲ ਕਿੱਥੋਂ ਪਤਾ ਲੱਗੀ? ਇੱਕ ਸਮਾਜ ਸੇਵੀ ਸੰਸਥਾ ਨੂੰ ਖਬਰ ਪਹੁੰਚੀ ਕਿ ਇਸ ਘਰ ਦੇ ਵਿੱਚ ਇੱਕ ਬੱਚੇ ਦੇ ਨਾਲ ਬੇਹੱਦ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਹੱਦ ਉਸ ਵੇਲੇ ਹੋ ਗਈ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਕੁੱਟਮਾਰ ਤੋਂ ਬਾਅਦ ਇਸ ਬੱਚੇ ਦੇ ਮੂੰਹ ਦੇ ਉੱਪਰ ਗਰਮ ਕੱਪ ਅ, ਪ੍ਰੈਸ ਲਗਾ ਦਿੱਤੀ ਗਈ, ਕੱਪੜੇ ਪ੍ਰੈਸ ਕਰਨ ਵਾਲੀ ਜੋ ਪ੍ਰੈਸ ਹੁੰਦੀ ਹੈ ਉਹ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਇਸ ਬੱਚੇ ਦਾ ਮੂੰਹ ਸੜ ਗਿਆ। ਤੇ ਇਸ ਤੋਂ ਇਲਾਵਾ ਜਦੋਂ ਇਸ ਬੱਚੇ ਨੂੰ ਰੈਸਕਿਊ ਕੀਤਾ ਗਿਆ ਤਾਂ ਇਸ ਦੇ ਸਰੀਰ ਤੇ ਵੀ ਸੱਟਾਂ ਦੇ ਨਿਸ਼ਾਨ ਪਾਏ ਗਏ, ਹੱਥ ਤੇ ਨਿਸ਼ਾਨ ਪਾਏ ਗਏ, ਸਿਰ ਤੇ ਕੁੱਟਮਾਰ ਦੇ ਨਿਸ਼ਾਨ ਸੀ ਉਹ ਵੀ ਪਾਏ ਗਏ, ਜੋ ਸਮਾਜ ਸੇਵੀ ਸੰਸਥਾ ਦੇ ਲੋਕ ਪਹੁੰਚੇ ਸੀ ਘਰ ਦੇ ਵਿੱਚ। ਸਮਾਜ ਸੇਵੀ ਸੰਸਥਾ ਦੇ ਲੋਕਾਂ ਦੀ ਅ, ਜੋ ਅ, ਹੋਸ਼ ਉਦੋਂ ਉੱਡ ਗਏ ਜਦੋਂ ਬੱਚੇ ਨੂੰ ਦੇਖਿਆ ਗਿਆ ਤਾਂ ਉਹ ਬੱਚੇ ਨੂੰ ਜੋ ਸੱਟਾਂ ਲੱਗੀਆਂ ਸੀ ਉਹ ਇਦਾਂ ਨਹੀਂ ਲੱਗੀਆਂ ਕਿ ਬੱਚਾ ਖੇਡ ਅ, ਖੇਡਣ ਵਾਲਾ ਹੋਵੇ ਜਾਂ ਅ, ਗਿਰ ਕੇ ਆਪਣੇ ਆਪ ਨੂੰ ਸੱਟ ਖਾ ਲਈ ਹੋਵੇ ਉਸਨੇ, ਸਗੋਂ ਉਸ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ। ਸਮਾਜ ਸੇਵੀ ਸੰਸਥਾ ਦੇ ਲੋਕ ਜਦੋਂ ਪਹੁੰਚੇ ਤੇ ਸਥਾਨਕ ਜੋ ਮੁਹੱਲੇ ਦੇ ਲੋਕ ਉਸ ਘਰ ਦੇ ਵਿੱਚ ਦਾਖਲ ਹੋਏ ਤਾਂ ਉਸ ਤੋਂ ਬਾਅਦ ਉਹਨਾਂ ਦਾ ਵੀ ਜੋ ਗੁੱਸਾ ਹੈ ਉਹ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਇੱਕੋ ਹੀ ਸਵਾਲ ਪੁੱਛਿਆ ਗਿਆ ਕਿ ਇਸ ਬੱਚੇ ਨੂੰ ਸੱਟ ਕਿਵੇਂ ਲੱਗੀ? ਉਸ ਘਰ ਦੇ ਵਿੱਚ ਰਹਿੰਦੀ ਔਰਤ, ਜੋ ਕਿਹਾ ਜਾਂਦਾ ਹੈ ਕਿ ਕੁਝ ਕੁੱਤਿਆਂ ਨੂੰ ਪਾਲ ਕੇ ਆਪਣੇ ਘਰ 'ਚ ਰੱਖਦੀ ਸੀ, ਨਾਲ ਹੀ ਇੱਕ ਸ਼ਖਸ ਵੀ ਉਸ ਦੇ ਨਾਲ ਉਸ ਘਰ 'ਚ ਰਹਿੰਦਾ ਸੀ। ਇੱਕੋ ਹੀ ਸਵਾਲ ਸਾਰਿਆਂ ਦਾ ਸੀ ਕਿ ਜੇਕਰ ਇਸ ਬੱਚੇ ਨੂੰ ਇੰਨੀਆਂ ਸੱਟਾਂ ਲੱਗੀਆਂ ਨੇ ਤਾਂ ਕਿਸ ਨੇ ਮਾਰੀਆਂ? ਹਾਲਾਂਕਿ ਉਹ ਗੱਲ ਵੱਖ ਹੈ ਕਿ ਇਸ ਇਹ ਔਰਤ ਤੇ ਉਹ ਆਦਮੀ ਜੋ ਇਸ ਘਰ ਵਿੱਚ ਰਹਿੰਦੇ ਨੇ ਰਿਸ਼ੀ ਕਲੋਨੀ ਦੇ, ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਬੱਚੇ ਨੂੰ ਨਹੀਂ ਕੁੱਟਿਆ। ਉਹਨਾਂ ਦਾ ਆਪਣਾ ਪੱਖ ਹੈ ਕਿ ਅਸੀਂ ਬੱਚੇ ਨੂੰ ਗਰਮ ਪ੍ਰੈਸ ਨਹੀਂ ਲਗਾਈ, ਬੱਚੇ ਨੂੰ ਹੋਰ ਜੋ ਸੱਟਾਂ ਲੱਗੀਆਂ ਨੇ ਅਸੀਂ ਨਹੀਂ ਮਾਰੀਆਂ। ਪਰ ਵੱਡਾ ਸਵਾਲ ਲੋਕ ਇਹੀ ਪੁੱਛਦੇ ਨਜ਼ਰ ਆਏ ਕਿ ਆਖਿਰਕਾਰ ਇਸ ਗੱਲ ਦਾ ਜਵਾਬ ਦਿਓ ਕਿ ਜੇਕਰ ਬੱਚਾ ਤੁਹਾਡੀ ਕਸਟਡੀ ਦੇ ਵਿੱਚ ਤੁਹਾਡੇ ਘਰ ਦੇ ਅੰਦਰ ਰਹਿੰਦਾ ਹੈ ਤਾਂ ਕੀ ਉਸ ਦੇ ਮੂੰਹ ਤੇ ਗਰਮ ਪ੍ਰੈਸ ਲਗਾਉਣ ਵਾਲਾ ਕੋਈ ਬਾਹਰੋਂ ਆਇਆ? ਮੰਨ ਲਿਆ ਕਿ ਬਾਹਰੋਂ ਆਇਆ, ਮੰਨ ਲਿਆ ਕਿ ਬਾਹਰੋਂ ਆ ਕੇ ਕਿਸੇ ਨੇ ਉਸ ਦੀ ਕੁੱਟਮਾਰ ਕੀਤੀ ਹੋਏਗੀ, ਤਾਂ ਤੁਸੀਂ ਕੀ ਕਰ ਰਹੇ ਸੀ, ਕਿਉਂਕਿ ਤੁਹਾਡੀ ਕਸਟਡੀ ਦੇ ਵਿੱਚ ਉਹ ਬੱਚਾ ਸੀ? ਤਾਂ ਇਸ ਗੱਲ ਦਾ ਜਵਾਬ ਉਹਨਾਂ ਨੂੰ ਨਹੀਂ ਆਇਆ। ਤੇ ਇਸ ਤੋਂ ਬਾਅਦ ਜੋ ਸਮਾਜ ਸੇਵੀ ਸੰਸਥਾ ਦੇ ਲੋਕ ਪਹੁੰਚੇ ਹੋਏ ਸੀ, ਸਥਾਨਕ ਲੋਕ ਪਹੁੰਚੇ ਹੋਏ ਸੀ, ਉਹ ਬੇਹੱਦ ਗੁੱਸੇ ਵਿੱਚ ਆਏ ਤੇ ਉਹਨਾਂ ਨੇ ਜੋ ਸਵਾਲ ਪੁੱਛਣੇ ਸ਼ੁਰੂ ਕੀਤੇ ਤਾਂ ਉਸ ਦਾ ਸਿੱਧਾ ਸਿੱਧਾ ਜਵਾਬ ਇਸ ਔਰਤ ਤੇ ਇਸ ਆਦਮੀ ਕੋਲ ਨਹੀਂ ਸੀ।
ਤੂੰ ਬੱਚੇ ਦੇ ਕਿਉਂ ਮਾਰਿਆ?
ਵੀਰੇ, ਮੈਂ ਕੰਮ ਜੇ ਕੰਮ ਕਰਾਉਂਦੀ ਹੁੰਦੀ ਮੈਂ ਕਰ
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ? ਮਾਰਿਆ ਕਿਉਂ ਨਹੀਂ? ਤੈਂ ਕਿਉਂ ਮਾਰਿਆ ਬੱਚੇ ਦੇ?
ਇਹਨੇ
ਤੇਰੀ ਕੀ ਆ ਜੀ? ਤੈਨੂੰ ਪਤਾ ਨਹੀਂ ਸੀਗਾ? ਤੈਨੂੰ ਪਤਾ ਨਹੀਂ ਬੱਚੇ ਨੂੰ ਕੁੱਟਿਆ?
ਵੀਰੇ, ਇਹਨੇ ਨਹੀਂ ਮਾਰਿਆ ਬੱਚੇ ਨੇ। ਕਿੰਨੇ ਮਾਰੇ ਫਿਰ? ਇਹਨੇ ਕੋਈ ਨਹੀਂ ਮਾਰਿਆ, ਇਹ ਕੋਈ ਗਲਤੀ ਕਰਦਾ ਸੀਗਾ, ਮੈਂ ਗਲਤੀ ਕਰ ਤੁਸੀਂ ਕੋਈ ਉੱਥੇ ਪਤਾ ਤਾਂ ਕਰੋ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ? ਗੱਲ ਕਰੋ। ਪ੍ਰੈਸ ਕਿਹਨੇ ਲਾਈ ਹੈ?
ਵੀਰੇ, ਪ੍ਰੈਸ ਨਹੀਂ ਮੈਨੇ ਲਾਈ ਹੈਗੀ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ, ਪ੍ਰੈਸ ਉੱਥੇ ਕਰ ਰਹੀ ਸੀ ਮੈਂ, ਪ੍ਰੈਸ ਉੱਥੇ ਕਰ ਰਹੀ ਸੀਗੀ ਜਦੋਂ ਇਹ ਇਹਨੇ
ਪ੍ਰੈਸ ਲਾਈ ਕਿਨੇ? ਤੂੰ ਸੱਚ ਦੱਸ। ਤੂੰ ਦੱਸ ਫਿਰ ਉਹਨੇ ਲਾਈ ਹੈ। ਦੱਸੀ ਦੱਸ, ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਕਿਹਨੇ ਲਾਈ ਹੈ?
ਬਚਾ ਹੋ ਜੂ ਮਾੜਾ ਮੋਟਾ। ਦੱਸ, ਸੱਚ ਦੱਸ।
ਮੈਨੇ ਪ੍ਰੈਸ ਨਹੀਂ ਲਾਈ ਫਤਿਹ, ਮੈਨੇ ਪ੍ਰੈਸ ਨਹੀਂ ਲਾਈ।
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ। ਫਿਰ ਇਹਨੇ ਲਾਈ ਹੈ ਪ੍ਰੈਸ ਕਿਹਨੇ?
ਇਸ ਨੂੰ ਬੇਸ਼ਰਮੀ ਹੀ ਕਿਹਾ ਜਾਏਗਾ, ਕਿਉਂਕਿ ਗੱਲ ਇੱਥੇ ਖੜੀ ਹੈ ਕਿ ਇਸ ਘਰ ਦੇ ਵਿੱਚ ਪੰਜ ਛੇ ਕੁੱਤੇ ਵੀ ਪਾਲੇ ਹੋਏ ਸੀ। ਉਹ ਕੁੱਤੇ ਬੇਹੱਦ ਲਾਡ ਪਿਆਰ ਨਾਲ ਰੱਖੇ ਗਏ ਸੀ, ਪਰ ਉਹਨਾਂ ਦੇ ਵਿੱਚ ਰਹਿੰਦਾ ਇੱਕ ਛੋਟਾ ਬੱਚਾ, ਜਿਸ ਦੀ ਉਮਰ ਅਸੀਂ ਵੀ ਸਾਫ਼ ਤੌਰ ਤੇ ਨਹੀਂ ਜਾਣਦੇ, ਕਿਉਂਕਿ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਉਸ ਦੀ ਉਮਰ ਕਿੰਨੀ ਹੈ। ਉਸ ਬੱਚੇ ਦੇ ਸਰੀਰ ਤੇ ਜੋ ਸੱਟ ਦੇ ਨਿਸ਼ਾਨ ਨੇ, ਉਸ ਦੇ ਮੂੰਹ ਤੇ ਜੋ ਗਰਮ ਪ੍ਰੈਸ ਲਗਾਉਣ ਦਾ ਨਿਸ਼ਾਨ ਹੈ, ਉਸ ਤੋਂ ਬਾਅਦ ਸਵਾਲ ਵੱਡਾ ਖੜਾ ਹੁੰਦਾ ਹੈ ਕਿ ਜੇਕਰ ਇਹ ਔਰਤ ਤੇ ਇਹ ਸ਼ਖਸ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਬੱਚੇ ਨੂੰ ਹੱਥ ਨਹੀਂ ਲਾਇਆ, ਤਾਂ ਬੱਚੇ ਨੂੰ ਇੰਨੀਆਂ ਸੱਟਾਂ ਕਿਵੇਂ ਲੱਗੀਆਂ? ਬੱਚੇ ਦੇ ਪਿੱਠ ਤੇ ਅਸੀਂ ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ, ਤੁਹਾਨੂੰ ਇਹ ਤਸਵੀਰਾਂ ਡਿਸਟਰਬ ਕਰ ਸਕਦੀਆਂ ਨੇ, ਕਿਉਂਕਿ ਬੱਚੇ ਨੂੰ ਜੋ ਸੱਟ ਲੱਗੀ ਹੁੰਦੀ, ਕੋਈ ਵੀ ਜੋ ਕਮਜ਼ੋਰ ਦਿਲ ਦਾ ਆਦਮੀ ਹੋਏ ਉਸ ਨੂੰ ਦਿੱਕਤ ਹੋਏਗੀ ਇਹ ਤਸਵੀਰ ਦਿਖਾ ਕੇ। ਇਸ ਕਰਕੇ ਅਸੀਂ ਤਸਵੀਰ ਤੁਹਾਨੂੰ ਨਹੀਂ ਦਿਖਾ ਰਹੇ, ਪਰ ਅਸੀਂ ਇਹ ਦੱਸ ਸਕਦੇ ਹਾਂ ਕਿ ਬੱਚੇ ਨੂੰ ਕਿਵੇਂ ਸੱਟਾਂ ਲੱਗੀਆਂ ਨੇ। ਉਹਦੇ ਸਿਰ ਤੇ ਸੱਟ ਲੱਗੀ ਹੈ, ਕੰਨ ਦੇ ਵਿੱਚੋਂ ਖੂਨ ਵਗਣ ਦਾ ਨਿਸ਼ਾਨ ਹੈ, ਉਸ ਤੋਂ ਇਲਾਵਾ ਉਹਦੇ ਹੱਥਾਂ ਤੇ ਸੱਟ ਲੱਗੀ ਹੋਈ ਹੈ, ਪਿੱਠ ਤੇ ਸੱਟ ਲੱਗੀ ਹੋਈ ਹੈ, ਪੈਰਾਂ ਤੇ ਸੱਟ ਲੱਗੀ ਹੋਈ ਹੈ। ਸਭ ਤੋਂ ਵੱਡੀ ਗੱਲ, ਉਸ ਦੇ ਮੂੰਹ ਤੇ, ਉਸ ਦੀ ਗੱਲ੍ਹ ਦੇ ਉੱਪਰ ਗਰਮ ਪ੍ਰੈਸ ਲਗਾ ਦਿੱਤੀ ਗਈ, ਜਿਸ ਦਾ ਨਿਸ਼ਾਨ ਦੇਖਿਆ ਜਾ ਸਕਦਾ ਹੈ। ਹਾਲਾਂਕਿ ਇਹ ਜਦੋਂ ਬੱਚੇ ਨੂੰ ਰੈਸਕਿਊ ਕੀਤਾ ਗਿਆ, ਉਸ ਤੋਂ ਬਾਅਦ ਜੋ ਇਹ ਔਰਤ ਹੈ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਬੱਚੇ ਦੇ ਉੱਪਰ ਤਸ਼ੱਦਦ ਢਾਉਣ ਦੇ ਇਲਜ਼ਾਮ ਦੇ ਵਿੱਚ। ਉਹ ਗੱਲ ਬਾਅਦ ਦੀ ਹੋਏਗੀ ਕਿ ਇਹ ਔਰਤ ਜਾਂ ਇਸ ਦੇ ਨਾਲ ਰਹਿੰਦਾ ਜੋ ਸ਼ਖਸ ਹੈ ਆਪਣਾ ਜੋ ਪੁਆਇੰਟ ਉਸ ਨੂੰ ਪ੍ਰੂਵ ਕਰਨਗੇ ਕਿ ਅਸੀਂ ਸੱਟ ਬੱਚੇ ਨੂੰ ਕੁੱਟਿਆ ਜਾਂ ਨਹੀਂ, ਇਹ ਜਾਂਚ ਦਾ ਵਿਸ਼ਾ ਹੈ। ਪਰ ਉਸ ਘਰ ਦੇ ਵਿੱਚ ਰਹਿੰਦੇ ਬੱਚੇ ਨੂੰ ਜੇਕਰ ਇੰਨੀਆਂ ਸੱਟਾਂ ਲੱਗੀਆਂ ਨੇ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੈ? ਕੀ ਇਹਨਾਂ ਕੋਲ ਜੇ ਰਹਿੰਦਾ ਬੱਚਾ ਹੈ ਤਾਂ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜੇਕਰ ਤੁਸੀਂ ਨਹੀਂ ਕੁੱਟਿਆ ਤਾਂ ਕਿਸ ਨੇ ਕੁੱਟਿਆ? ਇਹਦਾ ਜਵਾਬ ਵੀ ਇਹਨਾਂ ਕੋਲ ਨਹੀਂ ਹੈ। ਫਿਲਹਾਲ ਇਸ ਔਰਤ ਦੀ ਗ੍ਰਿਫਤਾਰੀ ਹੋ ਗਈ ਹੈ, ਪਰ ਇਸ ਪੂਰੀ ਕਹਾਣੀ ਦੇ ਵਿੱਚ ਉਸ ਬੱਚੇ ਦੀ ਜੋ ਮਨੋਸਥਿਤੀ ਹੈ ਉਸ ਨੂੰ ਸਮਝਣ ਦੀ ਲੋੜ ਹੈ ਕਿ ਆਖਿਰਕਾਰ ਉਸ ਬੱਚੇ ਨਾਲ ਹੋਇਆ ਕੀ ਸੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਕਰੋੜਾਂ ਬੱਚੇ ਅਜਿਹੇ ਨੇ ਜਿਨ ਜੋ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚੋਂ ਲੰਘ ਰਹੇ ਨੇ। ਇਹ ਬੱਚਾ ਪੰਜਾਬ ਦੇ ਫਿਰੋਜ਼ਪੁਰ ਤੋਂ ਦੱਸਿਆ ਜਾਂਦਾ ਹੈ ਕਿ ਇਹ ਬੱਚੇ, ਕਿਉਂਕਿ ਇਸ ਬੱਚੇ ਦਾ ਜੋ ਬਿਆਨ ਤੁਸੀਂ ਸੁਣੋਗੇ ਉਸ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਇਸ ਬੱਚਾ ਕਿੰਨੀ ਮੁਸ਼ਕਲ ਭਰੇ ਹਾਲਾਤ ਦੇ ਵਿੱਚ ਰਹਿ ਰਿਹਾ ਹੋਵੇਗਾ ਔਰ ਕਿੰਨੀ ਮਜਬੂਰੀ ਦੇ ਵਿੱਚ ਇੱਥੇ ਰਹਿ ਰਿਹਾ ਹੋਵੇਗਾ। ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਇਸ ਬੱਚੇ ਨੂੰ ਅਜਿਹਾ ਜੋ ਇਸ ਬੱਚੇ ਨਾਲ ਜੋ ਸਮਾਜ ਸੇਵੀ ਸੰਸਥਾ ਦੇ ਲੋਕਾਂ ਨੇ ਗੱਲਬਾਤ ਕੀਤੀ ਤਾਂ ਉਸ ਤੋਂ ਪੁੱਛਿਆ ਕਿ ਆਖਿਰਕਾਰ ਉਹ ਇੱਥੇ ਪਹੁੰਚਿਆ ਕਿਵੇਂ, ਕਿਉਂਕਿ ਇਹ ਬੱਚਾ ਪਟਿਆਲੇ ਦਾ ਨਹੀਂ ਰਹਿਣ ਵਾਲਾ ਹੈ, ਇਹ ਬੱਚਾ ਰਹਿਣ ਵਾਲਾ ਹਰੀਕੇ ਪੱਤਣ ਦਾ, ਉੱਥੋਂ ਇਹ ਬੱਚੇ ਨੂੰ ਇੱਥੇ ਭੇਜਿਆ ਗਿਆ ਸੀ।
ਇਸ ਬੱਚੇ ਤੋਂ ਪੁੱਛਿਆ ਗਿਆ ਕਿ ਆਖਿਰਕਾਰ ਇਹ ਬੱਚਾ ਇੱਥੇ ਪਹੁੰਚਿਆ ਕਿਵੇਂ, ਤਾਂ ਉਸਨੇ ਕੁਝ ਜਵਾਬ ਦਿੱਤਾ ਕਿ ਜਦੋਂ ਮੈਂ ਇੱਥੇ ਆਇਆ ਤਾਂ ਇਸ ਘਰ ਦੇ ਵਿੱਚ ਰਹਿੰਦਾ ਨੌਕਰ ਭੱਜ ਗਿਆ, ਉਹ ਕੰਮ ਛੱਡ ਕੇ ਚਲਾ ਗਿਆ ਤਾਂ ਮੈਨੂੰ ਕੰਮ ਤੇ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਮੈਂ ਸਾਰੀ ਸਾਰੀ ਰਾਤ ਵੀ ਕੰਮ ਕਰਦਾ ਸੀ, ਝਾੜੂ ਪੋਚੇ ਲਾਉਣ ਦਾ ਕੰਮ ਕਰਦਾ ਸੀ ਘਰ ਦੇ ਵਿੱਚ। ਤੇ ਉਸ ਤੋਂ ਬਾਅਦ ਜੋ ਦਿਲ ਤੋੜਨ ਵਾਲੀ ਗੱਲ ਹੈ, ਜਦੋਂ ਇਹ ਪੁੱਛਿਆ ਗਿਆ ਕਿ ਤੈਨੂੰ ਸੱਟ ਕਿਉਂ ਮਾਰੀ, ਤੈਨੂੰ ਕੁੱਟਿਆ ਕਿਉਂ, ਤਾਂ ਉਸਨੇ ਕਿਹਾ ਕਿ ਕੰਮ ਤਾਂ ਮੈਂ ਸਾਰੇ ਕਰਦਾ, ਮੈਨੂੰ ਫਿਰ ਵੀ ਕਿਉਂ ਕੁੱਟਦੇ ਨੇ ਮੈਨੂੰ ਨਹੀਂ ਪਤਾ। ਤੁਸੀਂ ਇੱਕ ਇੱਕ ਕਰਕੇ ਇਸ ਬੱਚੇ ਦਾ ਅਸੀਂ ਤੁਹਾਨੂੰ ਬਿਆਨ ਸੁਣਾਉਂਦੇ ਹਾਂ। ਸਭ ਤੋਂ ਪਹਿਲਾਂ ਬਿਆਨ ਸੁਣੋ।
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੌਕਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ।
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ।
ਇਹ ਮੂੰਹ ਤੇ ਕੀ ਲਗਾਇਆ?
ਇਹਨਾਂ ਨੇ
ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ?
ਪੈਸੀ ਲਾਈ ਆ।
ਪ੍ਰੈਸ ਲਾਈ ਹੈ?
ਹਾਂਜੀ।
ਕਿਉਂ ਇਹ ਪ੍ਰੈਸ ਕਿਉਂ ਲਗਾਈ ਉਹਨੇ?
ਪਤਾ ਨਹੀਂ ਕਾਹਤੋਂ, ਕੰਮ ਮੈਂ ਸਾਰਾ ਕਰਦਾ, ਮੈंने ਘਰ ਤੋਂ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ ਬਾਰਾਂ ਵਜੇ ਰਾਤ ਨੂੰ।
ਰਾਤ ਨੂੰ?
ਕਿੰਨੀ ਅਹ ਕਿੰਨੀ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਹੋ ਗਈ ਨਾ ਡੇਢ ਮਹੀਨਾ ਹੋਇਆ ਉਹਨਾਂ ਨੂੰ ਆਏ ਨੂੰ।
ਇਸ ਤੋਂ ਅਗਲੀ ਗੱਲ ਬੇਹੱਦ ਦਿਲ ਤੋੜ ਦੇਣ ਵਾਲੀ ਹੈ, ਕਿਉਂਕਿ ਇਸ ਬੱਚੇ ਨੂੰ ਇੱਥੇ ਉਸ ਦੇ ਵੈਲਫੇਅਰ ਲਈ, ਉਸ ਦੀ ਪੜ੍ਹਾਈ ਲਿਖਾਈ ਲਈ ਨਹੀਂ ਭੇਜਿਆ ਗਿਆ ਸੀ, ਸਗੋਂ ਉਸ ਨੂੰ ਉਸ ਦੇ ਪਿਓ ਨੇ ਹੀ ਹੈਂਡਓਵਰ ਕਰ ਦਿੱਤਾ ਸੀ। ਹੁਣ ਇਸ ਦੀ ਪਰਿਭਾਸ਼ਾ ਲੰਬੀ ਹੈ। ਹੈਂਡਓਵਰ ਦਾ ਮਤਲਬ ਇਹ ਹੋਇਆ ਕਿ ਇਹ ਬੱਚਾ ਆਪਣੇ ਮੂੰਹੋਂ ਕਹਿ ਰਿਹਾ, ਕਿੰਨੀ ਸੱਚਾਈ ਹੈ ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਬੱਚਾ ਇਹ ਕਹਿ ਰਿਹਾ ਹੈ ਕਿ ਮੇਰੇ ਪਿਓ ਨੇ ਹੀ ਇਹਨਾਂ ਕੋਲ ਮੈਨੂੰ ਭੇਜਿਆ ਸੀ, ਇਹ ਕਹਿੰਦੇ ਹੋਏ ਕਿ ਮੇਰੇ ਕੋਲ ਪਹਿਲਾਂ ਹੀ ਇੱਕ ਮੁੰਡਾ ਤੇ ਇੱਕ ਕੁੜੀ ਨੇ, ਮੈਂ ਇਹਨੂੰ ਹੋਰ ਨਹੀਂ ਸਾਂਭ ਸਕਦਾ, ਇਸ ਕਰਕੇ ਇਹਨੂੰ ਮੇਰੇ ਕੋਲੋਂ ਲੈ ਜਾਓ। ਲੈ ਕੇ ਜਾਣ ਦਾ ਭਾਵ ਇਹ ਹੋਇਆ ਕਿ ਬੱਚੇ ਨੂੰ ਬਾਲ ਮਜ਼ਦੂਰੀ ਕਰਵਾਈ ਜਾ ਰਹੀ ਸੀ, ਇਹ ਤਾਂ ਦਿਖ ਹੀ ਰਿਹਾ, ਪਰ ਬੱਚੇ ਦੇ ਮਨ ਤੇ ਕੀ ਬੀਤ ਰਹੀ ਹੋਏਗੀ। ਪਰ ਇਹ ਬੱਚੇ ਤੋਂ ਜਦੋਂ ਬੱਚੇ ਨੂੰ ਪੁੱਛਿਆ ਗਿਆ ਕਿ ਤੇਰੇ ਮਾਪਿਓ ਨੂੰ ਪਤਾ ਹੈ ਕਿ ਤੂੰ ਕਿੱਥੇ ਹੈ, ਤਾਂ ਉਸਨੇ ਕਿਹਾ ਕਿ ਹਾਂ ਉਹਨਾਂ ਨੂੰ ਪਤਾ ਹੈ, ਪਰ ਮੇਰੇ ਨਾਲ ਕੀ ਹੋ ਰਿਹਾ ਉਹਨਾਂ ਨੂੰ ਇਹ ਨਹੀਂ ਪਤਾ। ਇਹ ਅਗਲਾ ਬਿਆਨ ਵੀ ਤੁਸੀਂ ਬੱਚੇ ਦਾ ਸੁਣੋ ਕੀ ਕਹਿ ਰਿਹਾ ਉਹ।
ਕਹਿੰਦਾ ਮੈਂ ਇਹਨਾਂ ਸਾਂਭ ਲਿਆ, ਤੁਸੀਂ ਸਾਂਭ ਲਓ।
ਉਹ ਤੋਂ ਬਾਅਦ ਅਸੀਂ ਆਪਣੀ ਡਿਊਟੀ ਕਰਦੇ।
ਹੁਣ ਤੇਰੇ
ਉਹ ਕਹਿੰਦਾ ਮੈਂ ਗੱਡੀ ਦਾ ਕੰਮ ਕਰਦਾ ਵਾਂ।
ਹੋਰ ਕੁਛ ਨਹੀਂ।
ਤੇਰੇ ਮੰਮੀ ਡੈਡੀ ਨੂੰ ਹੁਣ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਗਾ?
ਜਦੋਂ ਪਰਚਾ ਦਰਜ ਹੋਊਗਾ ਸਾਡੇ ਕੋਲ ਉਹ ਤੋਂ ਬਾਅਦ ਚ ਆਈ ਹੈ।
ਮੇਰੇ ਡੈਡੀ ਨੂੰ ਪਤਾ ਕਿੱਥੇ ਦਿੱਤਾ ਵਾ।
ਉਹ ਤੋਂ ਬਾਅਦ ਅਸੀਂ ਆਪਣੀ ਡਿਊਟੀ ਕਰਦੇ।
ਉਹ ਕਹਿੰਦਾ ਮੈਂ ਸਾਂਭ ਲਿਆ, ਮੇਰੇ ਤੋਂ ਦੋ ਜੰਮੇ, ਮੇਰੇ ਤੋਂ ਦੋ ਮੁੰਡੇ ਹੈਗੇ, ਕੁੜੀ ਮੁੰਡਾ, ਮੈਂ ਇਹਨਾਂ ਸਾਂਭ ਲਿਆ, ਨਾ ਤੁਸੀਂ ਸਾਂਭ ਲਓ।
ਉਹਨੇ ਆਪਣੇ ਫਰਜ਼ ਨਿਭਾਤਾ ਵੀ ਉਹ ਤੋਂ ਬਾਅਦ ਅਸੀਂ ਆਪਣੀ ਡਿਊਟੀ ਕਰਦੇ।
ਹੁਣ ਤੇਰੇ
ਉਹ ਕਹਿੰਦਾ ਮੈਂ ਗੱਡੀ ਦਾ ਕੰਮ ਕਰਦਾ ਵਾਂ।
ਹੋਰ ਕੁਛ ਨਹੀਂ।
ਤੇਰੇ ਮੰਮੀ ਡੈਡੀ ਨੂੰ ਹੁਣ ਫਿਰ ਖਬਰ ਮਿਲੀ ਇਸ ਪ੍ਰਕਾਰ ਕਿ ਪ੍ਰੈਸ ਲਗਾਈ ਮੂੰਹ ਤੇ?
ਨਹੀਂ, ਮਾਹੌਲ ਮਿਲੀ ਨਹੀਂ ਆ।
ਹੁਣ ਅਗਲਾ ਬਿਆਨ ਤੁਸੀਂ ਸੁਣੋਗੇ ਤਾਂ ਉਹ ਬਿਆਨ ਤੁਹਾਨੂੰ ਭਾਵੁਕ ਵੀ ਕਰ ਸਕਦਾ ਹੈ। ਬਿਆਨ ਇਹ ਹੈ ਕਿ ਜਦੋਂ ਬੱਚੇ ਨੂੰ ਇਹ ਪੁੱਛਿਆ ਗਿਆ ਕਿ ਤੇਰੀ ਉਮਰ ਕਿੰਨੀ ਹੋਏਗੀ, ਤਾਂ ਬੱਚਾ ਵਾਰ-ਵਾਰ ਕਹਿ ਰਿਹਾ ਕਿ ਮੈਨੂੰ ਨਹੀਂ ਪਤਾ ਕਿ ਮੇਰੀ ਉਮਰ ਕਿੰਨੀ ਹੋਏਗੀ। ਸੋਚੋ, ਜਿਸ ਬੱਚੇ ਨੂੰ ਆਪਣੀ ਉਮਰ ਤੱਕ ਨਹੀਂ ਪਤਾ, ਉਸ ਤੋਂ ਜੇਕਰ ਘਰ 'ਚ ਬੇਹੱਦ ਮਾੜੇ ਹਾਲਾਤਾਂ ਦੇ ਵਿੱਚ ਕੰਮ ਕਰਵਾਇਆ ਜਾਂਦਾ ਹੋਵੇ, ਛੇ ਸੱਤ ਕੁੱਤਿਆਂ ਦੇ ਵਿੱਚ ਉਹਨੂੰ ਰੱਖਿਆ ਜਾਂਦਾ ਹੋਵੇ ਤੇ ਉਸ ਤੋਂ ਬਾਅਦ ਉਸ ਨੂੰ ਕਥਿਤ ਤੌਰ ਤੇ ਉਸਦੇ ਮੂੰਹ ਤੇ ਉੱਪਰ ਗਰਮ ਪ੍ਰੈਸ ਲਗਾ ਕੇ ਉਹਨੂੰ ਕੁੱਟਿਆ ਮਾਰਿਆ ਜਾਵੇ, ਉਸ ਤੋਂ ਬਾਅਦ ਉਹਨੂੰ ਇਹ ਨਾ ਪਤਾ ਹੋਵੇ ਕਿ ਮੇਰੀ ਉਮਰ ਕੀ ਹੈ, ਇਹ ਕਿੰਨਾ ਦਿਲ ਤੋੜਨ ਵਾਲਾ ਬਿਆਨ ਹੈ।
ਹਾਂਜੀ, ਪਤਾ ਦਾ।
ਉਹ ਮੈਨੂੰ ਜਾਣਦੇ ਨੇ, ਅੱਜ ਨਹੀਂ ਜਾਣਦੇ, ਪੁਰਾਣੇ ਜਾਣਦੇ।
ਇਹ ਹੁਣ ਇਹ ਤੈਨੂੰ ਕੀ ਕਹਿ ਕੇ ਲਿਆਏ ਸੀ ਇੱਥੇ?
ਮੇਰੀ ਡਿਊਟੀ ਹੈ।
ਕੰਮ ਕਰਕੇ ਲੈ ਕੇ ਆਏ ਸੀ।
ਪੈਸੇ ਪੂਸੇ ਵੀ ਕਿਹਾ ਸੀ ਤੈਨੂੰ ਦਾਂਗੇ?
ਨਹੀਂ ਜੀ।
ਕਿੰਨੀ ਉਮਰ ਹੈ ਤੇਰੀ?
ਹਾਂ ਹਾਂ।
ਪਤਾ ਨਹੀਂ ਕਿੰਨੀ ਸੀ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਵਾਰੀ।
ਨਹੀਂ, ਉਮਰ ਕਿੰਨੀ ਹੈ ਤੇਰੀ?
ਤੁਹਾਡੇ ਕੇਸ ਅਫਸਰ ਨਹੀਂ ਆਏ।
ਪਤਾ ਨਹੀਂ ਮੈਨੂੰ ਉਮਰ ਕਿੰਨੀ ਆ।
ਤਾਂ ਤੁਸੀਂ ਬੱਚੇ ਦੇ ਬਿਆਨ ਸੁਣੇ, ਉਸ ਤੋਂ ਬਾਅਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬੱਚੇ ਦੇ ਉੱਪਰ ਕਿਸ ਤਰ੍ਹਾਂ ਕੀ ਬੀਤਿਆ ਹੋਏਗਾ, ਉਹਦੀ ਜੋ ਮਾਨਸਿਕ ਸਥਿਤੀ ਹੈ ਉਹ ਕਿਸ ਤਰ੍ਹਾਂ ਦੀ ਹੋਏਗੀ ਤੇ ਜੋ ਇਹ ਕੁੱਟਮਾਰ ਹੈ ਉਹ ਕੀ ਪੂਰੀ ਜ਼ਿੰਦਗੀ ਭੁੱਲ ਸਕੇਗਾ, ਜੇ ਭੁੱਲ ਵੀ ਜਾਏਗਾ ਕੀ ਤਾਂ ਇਸ ਤਰ੍ਹਾਂ ਦੀ ਜੋ ਉਹਦੇ ਨਾਲ ਘਟਨਾ ਵਾਪਰੀ ਹੈ ਕੀ ਉਸ ਦੇ ਜ਼ਿਹਨ ਦੇ ਵਿੱਚੋਂ ਜਾਏਗੀ ਪੂਰੀ ਤਰ੍ਹਾਂ, ਇਹ ਵੱਡਾ ਸਵਾਲ ਆਪਣੇ ਆਪ ਦੇ ਵਿੱਚ। ਪਰ ਇਸ ਤੋਂ ਬਾਅਦ ਇੱਕ ਹੋਰ ਗੱਲ ਸਾਹਮਣੇ ਆਈ, ਪੁਲਿਸ ਕਿਉਂਕਿ ਹਰਕਤ ਵਿੱਚ ਉਦੋਂ ਹੀ ਆਉਂਦੀ ਹੈ ਜਦੋਂ ਘਟਨਾ ਵਾਪਰ ਚੁੱਕੀ ਹੁੰਦੀ ਹੈ। ਸਾਡੇ ਸਮਾਜ ਦੇ ਵਿੱਚ ਸਾਡੀ ਪੁਲਿਸ ਕੁਝ ਇਸ ਤਰ੍ਹਾਂ ਦਾ ਕੰਮ ਕਰਦੀ ਹੈ। ਪਟਿਆਲਾ ਪੁਲਿਸ ਵੀ ਐਕਟਿਵ ਹੋਈ ਜਦੋਂ ਸਮਾਜ ਸੇਵੀ ਲੋਕਾਂ ਨੇ ਇਸ ਬੱਚੇ ਨੂੰ ਰੈਸਕਿਊ ਕੀਤਾ। ਹੁਣ ਪਟਿਆਲਾ ਪੁਲਿਸ ਉਹੀ ਜੋ ਆਪਣਾ ਰਟਿਆ ਰਟਾਇਆ ਬਿਆਨ ਹੁੰਦਾ ਹੈ ਕਿ ਅਸੀਂ ਇਸ ਦੇ ਵਿੱਚ ਬਣਦੀ ਕਾਰਵਾਈ ਕਰ ਰਹੇ ਹਾਂ, ਗ੍ਰਿਫਤਾਰੀ ਹੋ ਗਈ ਹੈ, ਇਸ ਤੋਂ ਬਾਅਦ ਅਸੀਂ ਜਾਂਚ ਕਰਾਂਗੇ ਕਿ ਇਸ ਦੇ ਵਿੱਚ ਹੋਰ ਕਿਹੜੇ-ਕਿਹੜੇ ਕਲੂ ਨਿਕਲਦੇ ਨੇ। ਪੁਲਿਸ ਨੂੰ ਵੀ ਸੁਣ ਲਓ ਤੁਸੀਂ।
ਜਦੋਂ ਪੁਲਿਸ ਵੱਲੋਂ ਰੇਡ ਕੀਤਾ ਗਿਆ ਤਾਂ ਬੱਚੇ ਨੂੰ ਬਰਾਮਦ ਕੀਤਾ ਗਿਆ। ਬੱਚੇ ਦੇ ਉੱਤੇ ਕਾਫੀ ਇੰਜਰੀ ਸੀਗੀ, ਲਾਈਕ ਹੌਟ ਆਇਰਨ ਰੋਡ ਵੱਲੋਂ ਵੀ ਫੇਸ ਤੇ ਇੰਜਰੀ ਸੀਗੀ ਤੇ ਹੋਰ ਵੀ ਇੰਜਰੀ ਦੇ ਨਿਸ਼ਾਨ ਸੀਗੇ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ F I R number ਸੋਲਾਂ under section ਸਤੱਤਰ J J act ਤੇ ਹੋਰ ਵੀ ਬੀ ਐਨ ਐਸ ਦੀ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਅਕਿਊਜ਼ਡ ਮਨੀ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ।
ਮੀਡੀਆ ਨੇ ਇਸ ਖਬਰ ਨੂੰ ਪ੍ਰਮੁੱਖਤਾ ਨਾਲ ਚੁੱਕਿਆ ਤਾਂ ਬਾਲ ਅਧਿਕਾਰ ਕਮਿਸ਼ਨ ਦੇ ਜੋ ਖੈਰ ਖਵਾ ਨੇ ਉਹਨਾਂ ਨੂੰ ਵੀ ਆਪਣੀ ਡਿਊਟੀ ਯਾਦ ਆ ਗਈ ਤੇ ਉਹ ਭੱਜੇ ਭੱਜੇ ਚੰਡੀਗੜ੍ਹ ਤੋਂ ਪਟਿਆਲਾ ਪਹੁੰਚ ਗਏ ਤੇ ਉਹਨਾਂ ਨੇ ਪੁਲਿਸ ਦੇ ਨਾਲ ਰਾਬਤਾ ਕਾਇਮ ਕਰਕੇ ਇਹ ਗੱਲ ਕਹਿੰਦੇ ਹੋਏ ਬੜੀ ਠਰਮੇ ਨਾਲ ਗੱਲ ਕਹੀ ਕਿ ਦੇਖੋ, ਪੁਲਿਸ ਨੇ ਤਾਂ ਆਪਣੀ ਕਾਰਵਾਈ ਕਰ ਦਿੱਤੀ, ਅਸੀਂ ਹੋਰ ਵੀ ਪੁਲਿਸ ਨੂੰ ਕਿਹਾ ਕਿ ਜੋ ਇਹਦੇ ਵਿੱਚ ਬਣਦੀਆਂ ਧਾਰਾ ਧਾਰਾਵਾਂ ਨੇ ਉਹ ਵੀ ਜੋੜੀਆਂ ਜਾਣ ਤੇ ਹੋਰ ਵੀ ਬੱਚੇ ਦੀ ਸਮਗਲਿੰਗ ਤੋਂ ਲੈ ਕੇ ਉਸਦਾ ਉਸ ਦੇ ਨਾਲ ਹੋਰ ਕੀ ਕੁਝ ਕੀਤਾ ਗਿਆ ਇਸ ਦੀ ਜਾਂਚ ਕੀਤੀ ਜਾਵੇ। ਹਾਲਾਂਕਿ ਬਾਲ ਅਧਿਕਾਰ ਕਮਿਸ਼ਨ ਤੇ ਇਹ ਜ਼ਿੰਮੇਵਾਰੀ ਹੁੰਦੀ ਕਿ ਉਹ ਜਦੋਂ ਬੱਚਿਆਂ ਦੇ ਉੱਪਰ ਇਸ ਤਰ੍ਹਾਂ ਦਾ ਤਸ਼ੱਦਦ ਹੁੰਦਾ ਜਾਂ ਜੇ ਕਿਤੇ ਚਾਈਲਡ ਲੇਬਰ ਹੋ ਰਿਹਾ ਹੁੰਦਾ ਤਾਂ ਉਸ ਦੇ ਉੱਪਰ ਉਹ ਨਜ਼ਰਸਾਨੀ ਰੱਖਣ, ਪਰ ਜਦੋਂ ਘਟਨਾ ਵਾਪਰ ਜਾਂਦੀ ਹੈ ਤਾਂ ਫਿਰ ਕਮਿਸ਼ਨ ਵੀ ਐਕਟਿਵ ਹੋ ਜਾਂਦੇ ਨੇ। ਕਮਿਸ਼ਨ ਵੀ ਪਹੁੰਚੇ, ਕਮਿਸ਼ਨ ਦੇ ਜੋ ਚੇਅਰਮੈਨ ਨੇ ਉਹ ਵੀ ਪਹੁੰਚੇ ਤੇ ਉਹਨਾਂ ਨੇ ਵੀ ਆਪਣਾ ਬਿਆਨ ਦਿੱਤਾ, ਜਿਵੇਂ ਸਟੈਂਡਰਡ ਤੌਰ ਤੇ ਵੱਡੇ ਅਫਸਰ ਬਿਆਨ ਦਿੰਦੇ ਨੇ, ਉਹ ਵੀ ਸੁਣ ਲਓ।
ਇਦਾਂ ਦੀਆਂ ਇੰਜਰੀਜ਼ ਨਹੀਂ ਨੇ ਜਿਹੜੀਆਂ ਕਿ ਜਿਹਨੂੰ ਇੰਟੈਂਸਿਵ ਕੇਅਰ ਦੀ ਲੋੜ ਹੋਵੇ, ਅਦਰਵਾਈਜ਼ ਸਾਈਕੋਲੋਜੀਕਲ ਹੈਲਪ ਦੀ ਲੋੜ ਹੋਏਗੀ ਤੇ ਉਹ ਕਰਨਗੇ। ਮੈਡੀਕੇਸ਼ਨ ਚੱਲੇਗੀ। The child will stay here till the further orders, ਜਿੱਦ ਤੱਕ ਲੋੜ ਡਾਕਟਰ ਸਾਹਿਬ, ਜਦ ਤੱਕ ਡਾਕਟਰਸ ਨੂੰ ਲੋੜ ਨਹੀਂ ਮਹਿਸੂਸ ਹੁੰਦੀ। ਬੱਚੇ ਦੀ ਪੁਲਿਸ ਨੇ ਤਾਂ ਆਪਣੀ ਕਾਰਵਾਈ ਕਰਤੀ, ਹੁਣ ਜਿਹੜੇ ਕੁਝ ਚੀਜ਼ਾਂ ਦੀ ਕਮੀ ਰਹਿ ਗਈ ਸੀ ਕੋਈ, ਆਪਾਂ ਚਾਹੁੰਦੇ ਹਾਂ ਕਿ ਜਿਹੜਾ ਐਕਟ ਹੋਇਆ ਬੜਾ ਇਨਹਿਊਮਨ ਸੀਗਾ ਔਰ ਇਹਦੇ ਵਿੱਚ ਨਾ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ, ਕਿਉਂਕਿ ਇਹ ਅੱਜ ਕੱਲ੍ਹ ਟ੍ਰੈਂਡ ਹੀ ਬਣ ਗਿਆ ਕਿ ਗਰੀਬ ਅ, ਜਿਹੜੇ ਗ- ਗਰੀਬ ਨੇ ਉਹਦਾ ਬੱਚਾ ਖਰੀਦ ਲਓ ਜਾਂ ਗੋਦ ਲੈ ਕੇ ਉਹਨੂੰ ਸ਼ੋਅ ਕਰ ਦਿਓ ਜੀ ਗੋਦ ਲੈ ਲਿਆ, ਖਰੀਦ ਕੇ ਫਿਰ ਆਪਣੇ ਘਰ ਵਾਸਤੇ ਵਰਤੋ। Very unfortunate.
ਇਸ ਪੂਰੀ ਘਟਨਾ ਦੇ ਕੇਂਦਰ ਬਿੰਦੂ ਰਹੇ ਜੋ ਬੱਚਾ ਹੈ, ਉਸ ਨੂੰ ਜਿਹੜੀ ਸੰਸਥਾ ਨੇ ਰੈਸਕਿਊ ਕੀਤਾ ਉਸ ਦਾ ਧੰਨਵਾਦ ਕਰਨਾ ਜ਼ਰੂਰ ਬਣਦਾ ਹੈ, ਕਿਉਂਕਿ ਜੇਕਰ ਉਹ ਸੰਸਥਾ ਅੱਗੇ ਨਹੀਂ ਆਈ ਹੁੰਦੀ ਸਥਾਨਕ ਲੋਕਾਂ ਦੀ ਮਦਦ ਨਾਲ ਤਾਂ ਸ਼ਾਇਦ ਇਸ ਬੱਚੇ ਨਾਲ ਅੱਗੇ ਵੀ ਇਹ ਤਸ਼ੱਦਦ ਜਾਰੀ ਰਹਿੰਦਾ ਤੇ ਸਾਨੂੰ ਨਹੀਂ ਪਤਾ ਕਿ ਇਹ ਬੱਚਾ ਅੱਗੇ ਕਿੰਨਾ ਹੋਰ ਵੀ ਇਸ ਤਰ੍ਹਾਂ ਦੀਆਂ ਦੁੱਖ ਤਕਲੀਫਾਂ ਤੋਂ ਗੁਜ਼ਰਦਾ। ਤਾਂ ਉਸ ਸਮਾਜ ਸੇਵੀ ਸੰਸਥਾ ਦੇ ਜੋ ਨੁਮਾਇੰਦੇ ਨੇ ਉਹਨਾਂ ਦੀ ਗੱਲ ਵੀ ਸੁਣਾਉਣੀ ਲਾਜ਼ਮੀ ਹੈ, ਉਹਨਾਂ ਨੇ ਕਿਵੇਂ ਇਸ ਬੱਚੇ ਨੂੰ ਰੈਸਕਿਊ ਕੀਤਾ ਤੇ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਨੇ।
ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਤੂੰ ਬੱਚੇ ਨੇ ਕਿਉਂ ਮਾਰਿਆ?
ਤੁਹਾਡੇ ਸਾਹਮਣੇ ਵੀਰੇ, ਵੀਰੇ ਮੈਂ ਕੰਮ ਜੇ ਕੰਮ ਕਰਾਉਂਦੀ ਹੁੰਦੀ ਮੈਂ ਕਿਉਂ
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ? ਮਾਰਿਆ ਕਿਉਂ ਨਹੀਂ? ਤੈਂ ਕਿਉਂ ਮਾਰਿਆ ਬੱਚੇ ਦੇ?
ਇਹ
ਤੇਰੀ ਕੀ ਆ ਜੀ? ਤੈਨੂੰ ਪਤਾ ਨਹੀਂ ਸੀਗਾ? ਤੈਨੂੰ ਕਿਉਂ ਮਾਰਿਆ ਉਹਨੂੰ ਜਵਾਕ ਦੇ?
ਵੀਰੇ ਕਿੰਨੇ ਮਾਰੇ ਫਿਰ? ਇਹ ਕੋਈ ਗਲਤੀ ਕਰਦਾ ਸੀਗਾ, ਮੈਂ ਗਲਤੀ ਕਰ ਤੁਸੀਂ ਕੋਈ ਉੱਥੇ ਪਤਾ ਤਾਂ ਕਰੋ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ? ਗੱਲ ਪ੍ਰੈਸ ਕਿਹਨੇ ਲਾਈ ਹੈ?
ਵੀਰੇ, ਪ੍ਰੈਸ ਨਹੀਂ ਮੈंने ਲਾਈ ਹੈਗੀ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ ਪ੍ਰੈਸ ਉੱਥੇ ਕਰ ਲਈ।
ਤਾਂ ਸਮਾਜ ਸੇਵੀ ਸੰਸਥਾ ਨੇ ਉਹ ਕੰਮ ਪਹਿਲਾਂ ਹੀ ਕਰ ਦਿੱਤਾ ਜੋ ਪੁਲਿਸ ਨੂੰ ਜਾਂ ਬਾਲ ਅਧਿਕਾਰ ਦੇ ਬਾਰੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਉਹਨਾਂ ਨੂੰ ਕਰਨਾ ਚਾਹੀਦਾ ਸੀ। ਖੈਰ, ਧੰਨਵਾਦ ਇਸ ਜੋ ਸਮਾਜ ਸੇਵਾ ਸੰਸਥਾ ਉਸਨੇ ਆਪਣਾ ਕੰਮ ਬਖੂਬੀ ਨਿਭਾਇਆ। ਸਾਡੇ ਪੱਤਰਕਾਰ ਦਮਨਪ੍ਰੀਤ ਸਿੰਘ ਪਟਿਆਲਾ ਤੋਂ ਸਾਡੇ ਨਾਲ ਲਾਈਨ ਫੋਨ ਲਾਈਨ ਤੇ ਜੁੜ ਚੁੱਕੇ ਨੇ। ਦਮਨ, ਇਸ ਪੂਰੀ ਘਟਨਾ ਦੇ ਵਿੱਚ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਹੁਣ ਤਾਂ ਸਾਰੀ ਗੱਲ ਹੋ ਗਈ, ਕਾਰਵਾਈ ਵੀ ਹੋ ਗਈ, ਗ੍ਰਿਫਤਾਰੀ ਵੀ ਹੋ ਗਈ, ਬਾਲ ਅਧਿਕਾਰ ਕਮਿਸ਼ਨ ਦੇ ਜੋ ਨੁਮਾਇੰਦੇ ਨੇ ਉਹ ਵੀ ਪਹੁੰਚ ਗਏ। ਹੁਣ ਉਹ ਬੱਚਾ ਕਿੱਥੇ ਹੈ, ਉਸ ਦਾ ਇਲਾਜ ਕਿਵੇਂ ਹੋ ਰਿਹਾ ਹੈ ਜਾਂ ਅੱਗੇ ਪ੍ਰਸ਼ਾਸਨ ਉਸ ਦੇ ਬਾਰੇ ਕੀ ਸੋਚ ਰਿਹਾ ਹੈ ਕਿ ਕਿਉਂਕਿ ਹੁਣ ਤਾਂ ਉਸ ਘਰ ਦੇ ਵਿੱਚੋਂ ਬੱਚਾ ਨਹੀਂ ਜਾ ਸਕਦਾ, ਅੱਗੇ ਉਸ ਬੱਚੇ ਬਾਰੇ ਕੀ ਸੋਚਿਆ ਜਾ ਰਿਹਾ ਹੈ?
ਅ, ਬਿਲਕੁਲ ਦਲੀਪ, ਦੱਸ ਦਈਏ ਕਿ ਇਸ ਵਕਤ ਬੱਚਾ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਜਿਸ ਦਾ ਇਲਾਜ ਚੱਲ ਰਿਹਾ ਹੈਗਾ, ਕਿਉਂਕਿ ਅ, ਜਿਸ ਤਰੀਕੇ ਦੀਆਂ ਸੱਟਾਂ, ਡੂੰਘੀਆਂ ਸੱਟਾਂ ਜੋ ਆਪ ਮੁਹਾਰੇ ਅਸੀਂ ਵੀਡੀਓ ਦੇ ਰਾਹੀਂ ਦੇਖੀਆਂ ਨੇ ਜਾਂ ਮੌਜੂਦਾ ਬੱਚੇ ਨੂੰ ਅ, ਵੇਖ ਕੇ ਨਜ਼ਰ ਆਈਆਂ ਨੇ, ਤਾਂ ਉਸ ਡੂੰਘੀਆਂ ਸੱਟਾਂ ਦਾ ਇਲਾਜ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਔਰ ਦੂਸਰੀ ਗੱਲ ਦੇਖੋ, ਕਾਉਂਸਲਿੰਗ ਦੀ ਲੋੜ ਕਿਤੇ ਨਾ ਕਿਤੇ ਉਸ ਬੱਚੇ ਨੂੰ ਹੈਗੀ ਹੈ, ਕਿਉਂਕਿ ਮਾਨਸਿਕ ਰੂਪ ਦੇ ਵਿੱਚ ਜਦੋਂ ਇੰਨਾ ਤਸ਼ੱਦਦ ਹੋਇਆ ਹੋਵੇ ਤੇ ਹਰ ਇੱਕ ਅ, ਜਿਹੜਾ ਭਾਵੇਂ ਉਹ ਮੈਚੁਰ ਕਿਉਂ ਨਾ ਹੋਵੇ, ਅਠਾਰਾਂ ਸਾਲ ਤੋਂ ਉੱਪਰ ਕਿਉਂ ਨਾ ਹੋਵੇ, ਉਸ ਦਾ ਵੀ ਦਿਮਾਗ ਜਿਹੜਾ ਉਹ ਕਿਤੇ ਨਾ ਕਿਤੇ ਸੁੰਨ ਹੋ ਜਾਂਦਾ, ਉਹ ਘਬਰਾ ਜਾਂਦਾ, ਡਰ ਜਾਂਦਾ।
ਜੀ
ਤਾਂ ਉਹ ਡਰ ਕਿਤੇ ਨਾ ਕਿਤੇ ਉਸ ਬੱਚੇ ਦੇ ਮਨ ਦੇ ਵਿੱਚ ਅਹ, ਜਿਹੜਾ ਉਹ ਵੇਖਣ ਨੂੰ ਮਿਲਦਾ, ਉਸ ਡਰ ਨੂੰ ਅਹ, ਦੂਰ ਕਰਨਾ, ਉਸ ਦੀ ਕਾਉਂਸਲਿੰਗ ਕਰਨਾ, ਤਾਂ ਉਹ ਅਹ, ਪੂਰੀ ਡਾਕਟਰਾਂ ਦੀ ਟੀਮ ਕਰ ਰਹੀ ਹੈਗੀ ਹੈ। ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਉਸ ਦਾ ਇਲਾਜ ਕਰਾਇਆ ਜਾ ਰਿਹਾ, ਦੂਸਰੇ ਪਾਸੇ ਉਸ ਨੂੰ ਸਮਾਜ ਦੇ ਵਿੱਚੋਂ ਵਾਪਸ ਅਹ, ਜਿਹੜੀ ਉਸ ਦੀ ਰਿਕਵਰੀ ਕਰਾਈ ਜਾਵੇ, ਦੁਬਾਰਾ ਲੈ ਕੇ ਆਇਆ ਜਾਵੇ, ਤਾਂ ਉਸ ਦੇ ਉੱਪਰ ਕੰਮ ਹੁਣ ਕਿਸੇ ਨਾ ਕਿਤੇ ਕੀਤਾ ਜਾ ਰਿਹਾ।
ਜੀ
ਤੀਸਰੇ ਪਾਸੇ ਦੋਸ਼, ਅਹ, ਕਿਉਂਕਿ ਅਹ, ਇਸ ਪੂਰੀ ਘਟਨਾ ਨੂੰ ਲੈ ਕੇ ਕਈ ਥਾਂ- ਥਾਵਾਂ ਦੇ ਉੱਪਰ ਹਿਊਮਰਸ ਵੀ ਨੇ ਕਿ ਅਹ, ਉਸ ਨੂੰ ਉਸ ਦੀ ਸੁਤੇਲੀ ਭੈਣ ਕਿਹਾ ਜਾ ਰਿਹਾ। ਲੇਕਿਨ ਇਹ ਪੂਰਾ ਮਾਮਲਾ ਜੋ ਅਹ, ਦਲੀਪ, ਵਿਸਤਾਰ ਦੇ ਨਾਲ ਜੇਕਰ ਦੱਸਣ ਦੀ ਕੋਸ਼ਿਸ਼ ਕਰਾਂ ਤੇ ਇਹ ਪੂਰਾ ਮਾਮਲਾ ਇਹ ਹੈ ਕਿ ਇਹ ਅਡਾਪਟ ਕੀਤਾ ਹੋਇਆ ਬੱਚਾ ਸੀਗਾ, ਔਰ ਜੋ ਇਸ ਦੇ ਵਿੱਚੋਂ ਕਹਾਣੀ ਨਿਕਲ ਕੇ ਸਾਹਮਣੇ ਆ ਰਹੀ ਕਿ ਅੱਗੇ ਜਿਹੜੇ ਅਹ, ਅਹ, ਆਦਮੀ ਤੇ ਔਰਤ ਤੋਂ ਇਸ ਬੱਚੇ ਨੂੰ ਰੈਸਕਿਊ ਕੀਤਾ ਗਿਆ, ਉਹਨਾਂ ਨੇ ਵੀ ਜਿਸਨੇ ਇਹ ਅਡਾਪਟ ਕੀਤਾ ਸੀ ਬੱਚਾ, ਉਸ ਤੋਂ ਲੈ ਕੇ ਔਰ ਉਸ ਤੋਂ ਕੰਮ ਕਰਾਇਆ ਜਾ ਰਿਹਾ ਸੀਗਾ।
ਜੀ ਜੀ ਜੀ
ਔਰ ਇਸ ਦੇ ਹਾਲਾਤ ਕਾਫੀ ਨਾਜ਼ੁਕ ਦੱਸੇ ਜਾ ਰਹੇ ਸੀ, ਜਿਸ ਦੇ ਵਿੱਚ ਇਸ ਨੂੰ ਅਹ, ਭਾਂਡੇ ਮਜਾਏ ਜਾਂਦੇ ਸੀ, ਇਸ ਤੋਂ ਅਹ, ਕੁੱਤਿਆਂ ਦੇ ਵਿੱਚ ਸਵਾਇਆ ਜਾਂਦਾ ਸੀਗਾ, ਇਹ ਅਹ, ਸਾਰੀਆਂ ਚੀਜ਼ਾਂ, ਔਰ ਗਰਮ ਗਰਮ ਪ੍ਰੈਸ ਜਿਹੜੀਆਂ ਉਹ ਲਗਾਈਆਂ ਗਈਆਂ ਸੀਗੀਆਂ।
ਜੀ ਜੀ ਹੂੰ ਜੀ
ਲੇਕਿਨ ਸੋਸ਼ਲ ਮੀਡੀਆ ਅੱਜਕੱਲ ਇੰਨਾ ਕੁ ਐਕਟਿਵ ਹੈਗਾ ਜਾਂ ਇਸ ਤਰੀਕੇ ਦੀ ਅਹ, ਜਿਹੜੀ ਵਾਇਲੈਂਸ ਵੀ ਹੁੰਦੇ ਕਿ ਤਸਵੀਰਾਂ ਅਸੀਂ ਲੋਕਾਂ ਤੱਕ ਨਹੀਂ ਦਿਖਾ ਸਕਦੇ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਬੱਚਾ ਨਜ਼ਰ ਆਇਆ ਹੈਗਾ।
ਹੂੰ ਜੀ
ਤਾਂ ਸਿੱਧੇ ਤੌਰ ਤੇ ਕਹੀਏ ਤੇ ਕਾਫੀ ਨਿਸ਼ਾਨ ਇਸ ਬੱਚੇ ਦੇ ਅ, ਸਰੀਰ ਦੇ ਵਿੱਚ ਹੈਗੇ ਨੇ, ਤਾਂ ਉਸ ਸਾਰੀਆਂ ਚੀਜ਼ਾਂ ਦਾ ਅ, ਜਿਹੜਾ ਕਿਤੇ ਨਾ ਕਿਤੇ ਜਿਹੜਾ ਇਲਾਜ ਕਰਾਇਆ ਜਾ ਰਿਹਾ, ਔਰ ਤੀਸਰੇ ਪਾਸੇ ਕਾਰਵਾਈ ਅ, ਜਿਹੜੀ ਉਹ ਕਿਤੇ ਨਾ ਕਿਤੇ ਕਾਨੂੰਨੀ ਵੀ ਕੀਤੀ ਜਾ ਰਹੀ ਹੈ।
ਜੀ।
ਔਰ ਸਭ ਤੋਂ ਵੱਡੀ ਅਪਡੇਟ ਇਹੀ ਹੈ ਕਿ ਜਿਹੜੀ ਮਹਿਲਾ ਸੀਗੀ ਜਿਸ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਸੀ, ਉਸ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਹੋਇਆ ਔਰ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਇਸ ਦੇ ਪਿੱਛੇ ਕੀ ਕੁਝ ਮੋਡਿਊਲ ਨਿਕਲਦਾ ਹੈ, ਕੀ ਹੋਰ ਵੀ ਲੋਕਾਂ ਦੀ ਇਨਵੋਲਵਮੈਂਟ ਇਸ ਦੇ ਵਿੱਚ ਹੈਗੀ ਹੈ, ਉਹ ਤਮਾਮ ਚੀਜ਼ਾਂ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਜਾਂਚ ਕੀਤਾ ਜਾ ਸਕਦਾ।
ਹੂੰ ਹੂੰ ਜੀ ਉਹਦੇ ਵਿੱਚ ਜਾਂਚ ਕੀਤੀ ਜਾਏਗੀ। ਜੀ, ਧੰਨਵਾਦ, ਧੰਨਵਾਦ ਦਮਨ। ਤਾਂ ਸਾਡੇ ਪੱਤਰਕਾਰ ਦਮਨਪ੍ਰੀਤ ਸਿੰਘ ਪਟਿਆਲਾ ਤੋਂ ਰਿਪੋਰਟ ਕਰਦੇ ਨੇ, ਉਹਨਾਂ ਨੇ ਸਾਰੀ ਘਟਨਾ ਦੱਸੀ ਤੇ ਨਾਲ ਹੀ ਇਹ ਵੀ ਦੱਸਿਆ ਕਿ ਫਿਲਹਾਲ ਜੋ ਬੱਚੇ ਦਾ ਇਲਾਜ ਰਜਿੰਦਰਾ ਹਸਪਤਾਲ ਦੇ ਵਿੱਚ ਜਾਰੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਮੁੱਖ ਧਾਰਾ ਦੇ ਵਿੱਚ ਲੈ ਕੇ ਆਂਦਾ ਜਾਏਗਾ। ਖਬਰ ਇਹ ਵੀ ਹੈ ਕਿ ਸਰਕਾਰ ਉਸ ਦੀ ਪੜ੍ਹਾਈ ਤੇ ਉਸ ਦਾ ਇਲਾਜ ਦਾ ਖਰਚਾ ਚੁੱਕੇਗੀ ਤੇ ਅੱਗੇ ਉਸ ਬੱਚੇ ਨੂੰ ਕਿਵੇਂ ਸਾਂਭਣਾ, ਇਸ ਦੇ ਉੱਪਰ ਵੀ ਵਿਚਾਰ ਚਰਚਾ ਚੱਲ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਇੱਕ ਅਹਿਮ ਗੱਲ ਸੋਚਣ ਵਾਲੀ ਇਹ ਹੈ ਕਿ ਅਜਿਹੇ ਛੋਟੇ ਬੱਚੇ ਦੇ ਉੱਪਰ ਜੇਕਰ ਕੋਈ ਹੱਥ ਚੁੱਕਦਾ ਹੈ ਤਾਂ ਉਹ ਕਿਸ ਤਰ੍ਹਾਂ ਦਾ ਇਨਸਾਨ ਹੋਏਗਾ ਤੇ ਕਿਸ ਤਰ੍ਹਾਂ ਦੀ ਉਹਦੀ ਸੋਚਣੀ ਹੋਏਗੀ।
ਤੂੰ ਬੱਚੇ ਦੇ ਕਿਉਂ ਮਾਰਿਆ?
ਤੁਹਾਡੇ ਸਾਹਮਣੇ ਵੀਰੇ, ਮੈਂ ਕੰਮ ਜੇ ਕੰਮ ਕਰਾਉਂਦੀ ਹੁੰਦੀ ਮੈਂ ਤਾਂ ਮੈਂ
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ? ਮਾਰਿਆ ਕਿਉਂ ਉਹਨੂੰ? ਤੈਂ ਕਿਉਂ ਮਾਰਿਆ ਬੱਚੇ ਦੇ?
ਇਹ
ਫਿਰ ਕੀ ਆ ਜੀ? ਤੈਨੂੰ ਪਤਾ ਨਹੀਂ ਸੀਗਾ? ਤੈਨੂੰ ਪਤਾ ਨਹੀਂ ਮਾਰਿਆ ਉਹਨੂੰ?
ਕਿੰਨੇ ਮਾਰੇ ਫਿਰ? ਇਹ ਕੋਈ ਗਲਤੀ ਕਰਦਾ ਸੀਗਾ ਮੈਂ ਗਲਤੀ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ? ਗੱਲ
ਤੁਸੀਂ ਕੋਈ ਉੱਥੇ ਪਤਾ ਤਾਂ।